ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gallan Khetan Diya। ਤੇ ਸਵੇਰੇ ਸਵੇਰੇ ਪਾਣੀ ਚੱਲ ਰਿਹਾ ਸੀ ਤੇ ਪਾਣੀ ਦੇਖ ਰਹੇ ਸੀ। ਤੇ ਇੱਕ ਚੀਜ਼ ਹੋਰ ਨੋਟ ਕਰਨ ਨੂੰ ਦੇਖੀ ਜਿਹੜੀ ਵੀ ਜਿਹੜੀਆਂ ਮੱਖੀਆਂ ਨੇ, ਮਧੂ ਮੱਖੀਆਂ ਕਹਿੰਦੇ ਜਿਵੇਂ, ਉੱਦਾਂ ਮੈਂ ਕਿ ਮੱਖੀਆਂ ਦੇ ਵਿੱਚ ਪੋਲੀਨੇਸ਼ਨ ਦਾ ਕੰਮ ਉਹਨਾਂ ਨੇ ਆਪਣਾ ਸ਼ੁਰੂ ਕੀਤਾ ਹੋਇਆ। ਤੇ ਕਈ ਵੀਰ ਨੂੰ ਨਹੀਂ ਇਹ ਚੀਜ਼ ਦਾ ਪਤਾ ਲੱਗਦਾ ਵੀ ਪੋਲੀਨੇਸ਼ਨ ਕੀ ਕਰਦੀਆਂ ਨੇ। ਦੇਖੋ, ਇਹ ਬੂਟੇ ਨੂੰ ਫਲ ਪੈਣ ਲਈ ਇਹਦਾ ਵਿੱਚ ਵੀ ਮੇਲ ਤੇ ਫੀਮੇਲ ਬੂਟੇ ਹੁੰਦੇ ਨੇ। ਜਿੱਦਾਂ ਇਹਦਾ ਫੁੱਲਾਂ ਦੇ ਵਿੱਚ ਨਾ ਪੋਲਨ ਹੁੰਦੇ ਨੇ, ਤੇ ਜਦੋਂ ਕੋਈ ਵੀ ਮਧੂਮੱਖੀ ਇਹਦੇ ਵਿੱਚ ਰਸ ਚੂਸਣ ਲਈ ਬਹਿੰਦੀ ਹੈ, ਉਹ ਪੋਲਨ ਉਹਦੇ ਪੈਰ ਨਾਲ ਲੱਗ ਜਾਂਦੇ ਨੇ। ਤੇ ਫਿਰ ਜਦੋਂ ਉਹ ਦੂਸਰੇ ਕਿਸੇ ਫੁੱਲ ਦੇ ਉੱਤੇ ਜਾ ਕੇ ਬਹਿੰਦੀ ਹੈ ਤਾਂ ਉਹ ਇੱਕ ਦੂਜੇ ਨਾਲ ਮਿਕਸ ਹੋ ਜਾਂਦੇ ਨੇ। ਤੇ ਮਿਕਸਿੰਗ ਹੋਣ ਤੋਂ ਬਾਅਦ ਫਿਰ ਉਹਨੂੰ ਫਲ ਪੈਂਦਾ। ਤੇ ਜਦੋਂ ਪੋਲੀਨੇਸ਼ਨ ਕੰਪਲੀਟ ਹੋ ਜਾਂਦੀ ਹੈ, ਫਿਰ ਇੱਦਾਂ ਜਿਵੇਂ ਆ ਦਿਖ ਰਿਹਾ ਆਪਾਂ ਨੂੰ, ਫੁੱਲ ਆਪਣੇ ਆਪ ਨੂੰ ਬੰਦ ਕਰਕੇ ਜਿਹੜਾ ਫਲ ਦਾ ਰੂਪ ਧਾਰਨ ਕਰਨ ਲੱਗ ਜਾਂਦਾ। ਤੇ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਪ੍ਰਕਿਰਿਆ ਫਸਲ ਚੱਕਰ ਦੇ ਵਿੱਚ ਪੋਲੀਨੇਸ਼ਨ ਦਾ, ਜਿਹਦੇ ਨਾਲ ਫਲ ਪੈਂਦਾ। ਤੇ ਹੁਣ ਤਾਂ ਕਈ ਕੰਪਨੀਆਂ ਜਿਹੜੀਆਂ ਇਹਦੀਆਂ, ਜਿੱਦਾਂ ਦੇਖ ਸਕਦੇ ਹੋ ਤੁਸੀਂ, ਇੱਕ ਆ ਕੇ ਮੱਖੀ ਆ ਦੇਖੋ ਫਲ ਦੇ ਵਿੱਚ ਬੈਠੀ ਹੈ ਤੇ ਇਹਦੇ ਪੈਰਾਂ ਨਾਲ ਆਟੋਮੈਟਿਕ ਲੱਗ ਰਿਹਾ ਉਹ। ਤੇ ਜਦੋਂ ਇਹ ਜਾ ਕੇ ਕਿਸੇ ਹੋਰ ਮਤਲਬ ਫੁੱਲ ਦੇ ਉੱਤੇ ਬੈਠੂਗੀ ਤਾਂ ਇਹਨੇ ਉਹਦੇ ਵਿੱਚ ਮਿਕਸ ਕਰ ਦੇਣੇ ਨੇ ਪੋਲਨ, ਤੇ ਜਿਹਦੇ ਨਾਲ ਇੱਕ ਨਵਾਂ ਜੀਵਨ ਆ ਜਿਹੜਾ ਉਹ ਚੱਲੂਗਾ ਤੇ ਨਵਾਂ ਫਲ ਹੈ ਉਹ ਪਊਗਾ। ਤੇ ਇਹ ਪ੍ਰਕਿਰਿਆ ਸਾਰੀਆਂ ਫਸਲਾਂ 'ਚ ਹੁੰਦੀ ਹੈ। ਤੇ ਉਹਨਾਂ ਬਾਰੇ ਇਹ ਤੇ ਇੱਕ ਗੱਲ ਹੋਰ ਹੈ, ਕਈ ਕੰਪਨੀਆਂ ਹੈਗੀਆਂ ਨੇ ਤੇ ਉਹ ਕੰਪਨੀਆਂ ਜਿਹੜੀਆਂ ਬੀਜ ਨੇ ਤੇ ਉਹ ਵੀ ਅੱਜ ਕੱਲ੍ਹ ਡਿਵੈਲਪ ਕਰ ਰਹੀਆਂ ਨੇ ਪੋਲੀਨੇਸ਼ਨ ਲਈ ਵੀ ਖੇਤਾਂ 'ਚ ਲਾਓ, ਜਿੰਨਾ ਪੋਲੀਨੇਸ਼ਨ ਤੇਜ਼ ਹੋ ਜਾਵੇ ਤੇ ਤੁਹਾਡੇ ਜਿਹੜੀ ਮਤਲਬ ਕਿ ਜਾਂ ਜ਼ਿਆਦਾ ਝਾੜ ਬਣ ਸਕੇ ਖੇਤ ਦੇ ਵਿੱਚ। ਤੇ ਉਹਨਾਂ ਉੱਤੇ ਵੀ ਆਪਾਂ ਕਿਸੇ ਦਿਨ ਵਿਚਾਰ ਕਰਾਂਗੇ। ਤੇ ਸਵੇਰੇ ਸਵੇਰੇ ਇਹ ਆਪਣੀ ਡਿਊਟੀ ਭੁਗਤਾ ਰਹੀਆਂ ਨੇ। ਇਹ ਇੱਕ ਕੁਦਰਤ ਦਾ ਨਿਯਮ ਹੈ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸੰਸਾਰ ਦੇ ਵਿੱਚ ਮਧੂ ਮੱਖੀਆਂ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਇਹ ਬਹੁਤ ਵੱਡਾ ਯੋਗਦਾਨ ਕਰਦੀਆਂ ਨੇ ਫਲ ਪੈਣ ਦੇ ਵਿੱਚ। ਜਿੰਨੀ ਵੀ ਇਹ ਮੱਖੀ ਹੁੰਦੀ ਹੈ, ਫਲ ਪਾਉਣ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਯੋਗਦਾਨ ਇਹਨਾਂ ਦਾ, ਕਿਉਂਕਿ ਜੇ ਪੋਲਨ ਇੱਕ ਦੂਜੇ ਨਾਲ ਨਹੀਂ ਮਿਕਸ ਹੋਣਗੇ ਤਾਂ ਫਿਰ ਫਲ ਇਹ ਕਿੱਦਾਂ ਪਊਗਾ। ਸੋ ਇਸ ਦੇ ਉੱਤੇ ਹੋਰ ਵੀ ਆਪਾਂ ਡੀਪ ਜਿਹੜੀਆਂ ਉਸ ਨੂੰ ਵੀਡੀਓ ਦਵਾਂਗੇ, ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।